ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਚੇਤੇ ਦਾ ਹਰਦੀਪ ਸਿੰਘ ਬਾਊ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਹੈ, SBS ਨਗਰ ਦਾ ਲਾਸਟ ਪਿੰਡ ਚੇਤਾ, ਕੰਗਰੌੜ, ਕਟਾਰੀਆਂ, ਲਾਦੀਆਂ, ਜੰਡਿਆਲਾ, ਬਾਲੋ, ਇਹ ਸਾਰੇ ਪਿੰਡ ਉੱਚੇ ਆ ਜੋ ਬਚ ਜਾਂਦੇ ਆ। ਸਾਡੇ ਪਿੰਡ ਨੂੰ ਹਮੇਸ਼ਾ ਤੋਂ ਇਹ ਆ ਜਿਹੜੀ ਕੋਲ ਦੀ ਲੰਘਦੀ ਕਾਲੀ ਬਈ, ਇਹ ਹਮੇਸ਼ਾ ਮਾਰ ਪਾਉਂਦੀ ਆ। ਇਹ ਬੰਨ੍ਹ ਟੁੱਟਣ ਕਾਰਨ ਸਾਡੇ ਪਿੰਡ ਦੇ ਵਿੱਚ ਪਾਣੀ ਐਂਟਰ ਹੁੰਦਾ ਵਾ। ਹੁਣ ਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ, ਸਾਰੇ ਪਾਸੇ ਪਾਣੀ ਪਾਣੀ ਆ। ਆਹ ਲੱਗੇ ਹੋਏ ਝੋਨੇ ਦੇ ਹਜ਼ਾਰਾਂ ਖੇਤ ਤਬਾਹ ਹੋ ਗਏ ਹਨ ਤੇ ਜਿਹੜੀ ਮੁੱਕਦੀ ਗੱਲ, ਪਸ਼ੂਆਂ ਦਾ ਚਾਰਾ ਤੱਕ, ਤੂੜੀ, ਪੱਠੇ ਸਾਰੇ ਖਰਾਬ ਹੋ ਚੁੱਕੇ ਹਨ। ਤੇ ਇੱਥੋਂ ਤੱਕ ਕਿ ਇੰਨੇ ਮਾੜੇ ਹਾਲਾਤ ਹੋ ਚੁੱਕੇ ਹਨ ਜਿਹੜੇ 3-4 ਦਿਨ ਤੋਂ ਭਾਰੀ ਬਾਰਿਸ਼ ਵੀ ਹੋ ਰਹੀ ਆ। ਤੇ ਇੱਧਰ ਮੇਰਾ ਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾ, ਕਿਉਂਕਿ ਕੱਲ੍ਹ ਪਰਸੋਂ ਤੋਂ ਕਹਿੰਦੇ ਆ ਜਿਹੜੀ ਆਬਾਦੀ ਆ, ਇਹਦੇ ਘਰਾਂ ਦੇ ਵਿੱਚ ਵੀ ਲੋਕਾਂ ਦੇ ਪਾਣੀ ਗਿਆ, ਛੱਤਾਂ ਚੋਣ ਲੱਗ ਪਈਆਂ, ਕੁਛ ਖਾਣ ਨੂੰ ਕੁਛ ਨਹੀਂ ਇਸ ਟਾਈਮ ਕੋਈ ਮਦਦ ਮਿਲ ਰਹੀ, ਪੀਣ ਵਾਸਤੇ ਪਾਣੀ ਵੀ ਨਹੀਂ ਰਿਹਾ। ਤੇ ਆਹ ਸਾਰੇ ਲੱਗੇ ਖੇਤ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਐਮਰਜੈਂਸੀ ਕਈਆਂ ਨੂੰ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈ, ਟਰੈਕਟਰ ਟਰਾਲੀਆਂ ਤੇ ਲੈ ਕੇ ਜਾਇਆ ਜਾ ਰਿਹਾ ਵਾ। ਇਹ ਸਮਾਂ ਬਹੁਤ ਮਾੜਾ ਚੱਲ ਰਿਹਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੇ ਭਾਰੀ ਬਾਰਿਸ਼ ਹੁੰਦੀ ਆ ਜਾਂ ਨਹੀਂ ਵੀ ਹੁੰਦੀ, ਮਗਰ ਵੀ ਬਾਰਿਸ਼ ਹੁੰਦੀ ਆ, ਤਾਂ ਉਹ ਸਾਡੇ ਪਿੰਡ ਨੂੰ ਹੀ ਪਾਣੀ ਆਵੇਗਾ ਤੇ ਉਹ ਸਾਨੂੰ ਭਾਰੀ ਨੁਕਸਾਨ ਕਰਨ ਦੀ ਯਾਨੀ ਕਿ ਇੱਕ ਸਾਜ਼ਿਸ਼ ਨਾਲ ਪਾਣੀ ਆਵੇਗਾ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਝੋਨੇ, ਤੂੜੀ ਵਾਲੇ ਕੁੱਪ, ਪੱਠੇ ਸਾਰੇ ਖਤਮ ਹੋ ਚੁੱਕੇ ਹਨ। ਤਾਂ ਤੁਸੀਂ ਆਲੇ ਦੁਆਲੇ ਦਾ ਸਾਰਾ ਵਿਊ ਦੇਖ ਸਕਦੇ ਹੋ। ਜੇ ਆਉਣ ਵਾਲੇ ਦਿਨਾਂ ਵਿੱਚ ਭਾਰੀ ਬਾਰਿਸ਼ ਨਹੀਂ ਰੁਕਦੀ ਤਾਂ ਲਗਭਗ ਜਿਹੜਾ ਚੇਤੇ ਦੇ ਕੁਝ ਘਰ ਬਚੇ ਆ ਜਾਂ ਪਿੰਡ ਪਾਣੀ ਨਹੀਂ ਆਇਆ ਕਈਆਂ ਘਰਾਂ ਦੇ ਵਿੱਚ, ਉਹਨਾਂ ਘਰਾਂ ਦੇ ਵਿੱਚ ਪਾਣੀ ਜਾਣ ਦੀ ਪੂਰੀ ਸੰਭਾਵਨਾ ਬਣ ਚੁੱਕੀ ਆ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਵੀ ਰੋਜ਼-ਰੋਜ਼ ਦੇ ਕਮਲ ਕਲੇਸ਼ ਨਾਲੋਂ ਇਸ ਵਾਰ ਸਾਡੇ ਤੀਸਰੀ ਵਾਰੀ ਪਾਣੀ ਆ ਚੁੱਕਾ ਵਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰੇ ਝੋਨੇ ਵਾਲੇ ਖੇਤ ਆ ਜੋ ਪਾਣੀ ਵਿੱਚ ਘਿਰ ਗਏ ਹਨ। ਜਿੰਨਾ ਟਾਈਮ ਬੰਨ੍ਹ ਨਹੀਂ ਬੱਝਦਾ, ਓਨਾ ਟਾਈਮ ਸਾਨੂੰ ਇਹ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਸਾਡੇ ਕੋਈ ਕੋਲ ਦੀ ਦਰਿਆ ਨਹੀਂ ਲੰਘਦਾ, ਕੋਈ ਸਮੁੰਦਰ ਨਹੀਂ ਹੈਗਾ, ਬਸ ਸਾਨੂੰ ਬਈਂ ਦੀ ਮਾਰ ਪੈਂਦੀ ਆ। ਤੇ ਇਹਦਾ ਬੰਨ੍ਹ ਬੰਨ੍ਹਿਆ ਜਾਵੇ ਤੇ ਸਾਡੇ ਜਿਹੜਾ ਪਾਣੀ ਆਉਂਦਾ, ਵਾਰ-ਵਾਰ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਆਮ ਜਨਤਾ ਨੂੰ, ਉਹਦਾ ਸਾਹਮਣਾ ਨਾ ਕਰਨਾ ਪਵੇ। ਪ੍ਰਸ਼ਾਸਨ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਨੂੰ ਇਸ ਪਾਣੀ ਤੋਂ ਮੁਕਤੀ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਹ ਕੁਛ ਦਿਨਾਂ ਤੋਂ ਜਿਹੜਾ ਪੰਜਾਬ ਦੇ ਵਿੱਚ ਭਾਰੀ ਮੀਂਹ ਕਾਰਨ ਕਈ ਥਾਵਾਂ ਤੇ ਦਰਿਆਵਾਂ ਦਾ ਪਾਣੀ ਸਾਰੇ ਪਾਸੇ ਆ ਰਿਹਾ ਵਾ ਤੇ ਸਾਡੇ ਪਿੰਡ ਜਿਹੜੀ ਬਈਂ ਟੁੱਟੀ ਸੀਗੀ, ਇਹਦਾ ਬੰਨ੍ਹ ਦਾ ਪਾਣੀ ਸਾਰਾ ਇੱਧਰੋਂ ਆ ਰਿਹਾ ਵਾ। ਤੁਸੀਂ ਦੇਖ ਸਕਦੇ ਸਾਰੇ ਪਾਸੇ ਪਾਣੀ ਹੀ ਪਾਣੀ ਆ। ਤਾਂ ਇੱਧਰ ਮੇਰਾ ਕੈਮਰਾਮੈਨ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਦੇਖੋ ਕਿੰਨੇ ਕਿੰਨੇ ਪੱਟ ਡੁੱਬ ਰਹੇ ਆ ਤੇ ਪਾਣੀ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਆ। ਤੇ ਆਉਣ ਵਾਲੇ ਦਿਨਾਂ ਵਿੱਚ ਵੀ ਜੇ ਮੀਂਹ ਇੱਦਾਂ ਹੀ ਰਿਹਾ ਤੇ ਹੋਰ ਵੀ ਨੁਕਸਾਨ ਹੋਣ ਦੀ ਸੰਭਾਵਨਾ। ਸਾਰੇ ਝੋਨੇ ਦੇ ਖੇਤ ਆ ਤੇ ਇੱਧਰ ਬਾਹਰ ਆਬਾਦੀ ਵਿੱਚ ਅਸੀਂ ਅੱਜ ਜਾ ਕੇ ਲੋਕਾਂ ਦੇ ਘਰੇ 'ਚ ਸਰਵੇ ਕੀਤਾ ਤੇ ਕਈਆਂ ਦੇ ਘਰਾਂ ਦੀਆਂ ਛੱਤਾਂ ਚੋਈਆਂ, ਕਈਆਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ, ਪਸ਼ੂਆਂ ਦਾ ਚਾਰਾ ਸਾਰਾ ਕੁਝ ਖਰਾਬ ਹੋ ਗਿਆ। ਇਸ ਟਾਈਮ ਲੋਕਾਂ ਨੂੰ ਬਹੁਤ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਤੇ ਸਾਡੀ ਇਹੀ ਸਰਕਾਰ ਅੱਗੇ ਮੰਗ ਆ ਵੀ ਜਿਹੜਾ ਇਹਦਾ ਸੋਲਿਊਸ਼ਨ ਕੀਤਾ ਜਾਵੇ, ਪਹਿਲੋਂ ਬੰਨ੍ਹ ਬੰਨ੍ਹਿਆ ਜਾਵੇ ਤੇ ਜਿਹੜਾ ਪਾਣੀ ਦੀ ਰੋਕਥਾਮ ਕੀਤੀ ਜਾਵੇ। ਤਾਂ ਮੇਰਾ ਵੀਰ ਇੱਧਰ ਪਿੰਦਾ ਵੀ ਮੇਰੇ ਨਾਲ ਆ, ਤੇ ਤੁਸੀਂ ਇਹਦੇ ਵੱਲ ਵੀ ਦੇਖ ਸਕਦੇ ਹੋ, ਇਹ ਵੀ ਇਸ ਟਾਈਮ ਬੜੀ ਵੱਡੀ ਮੁਸੀਬਤ ਦੇ ਵਿੱਚ ਆ। ਤੇ ਬਾਕੀ ਆਉਣ ਵਾਲੇ ਦਿਨਾਂ ਵਿੱਚ ਵੀ ਜੇ ਮੀਂਹ ਇੱਦਾਂ ਹੀ ਰਹਿੰਦਾ ਵਾ ਤੇ ਹੋਰ ਜਾਣੀ ਕਿ ਜਿਹੜਾ ਨੁਕਸਾਨ ਇਹ ਤੋਂ ਵੱਧ ਕੇ ਵੀ ਹੋਣ ਦੀ ਸੰਭਾਵਨਾ ਵਾ, ਕਿਉਂਕਿ ਕਿਸੇ ਦੀ ਘਰ ਦੀ ਛੱਤ ਡਿੱਗ ਸਕਦੀ ਆ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਸਾਰੇ ਆਪਣੇ ਘਰੇ ਤੰਦਰੁਸਤ ਰਹਿਣ, ਕਿਸੇ ਦਾ ਕੋਈ ਜਾਨੀ ਮਾਨੀ ਨੁਕਸਾਨ ਨਾ ਹੋਵੇ। ਵਾਹਿਗੁਰੂ ਇਹ ਵਾਲੇ ਦਿਨਾਂ ਨੂੰ ਟਾਲ ਦੇਵੇ। ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।